ਹਾਂਜੀ ਸਰ, ਜਿਹੜਾ ਮਤਲਬ ਤੁਸੀਂ ਅੱਜ ਇਹ ਰੋਸ ਪ੍ਰਦਰਸ਼ਨ ਕਰ ਰਹੇ ਹੋ, ਇਹ ਜਿਹੜਾ ਅੱਜ ਤੁਸੀਂ ਧਰਨਾ ਦੇ ਰਹੇ ਹੋ, ਇਹ ਕਿਹੜੀ ਮੰਗ ਨੂੰ ਲੈ ਕੇ ਦੇ ਰਹੇ ਹੋ ਜੀ? ਕੀ ਕਾਰਨ ਹੈ ਇਸ ਧਰਨੇ ਦਾ?
ਹਾਂਜੀ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਸਾਰੇ ਸਤਿਕਾਰਯੋਗ ਸਾਥੀਆਂ ਨੂੰ। ਹਾਂਜੀ, ਮੇਰਾ ਨਾਮ ਜਸਵੀਰ ਸਿੰਘ ਲੋਟੀ ਜੀ, ਸੂਬਾ ਪ੍ਰਧਾਨ ਆਦਰਸ਼ ਸਕੂਲ ਟੀਚਿੰਗ ਨਾਨ ਟੀਚਿੰਗ ਮੁਲਾਜ਼ਮ ਯੂਨੀਅਨ ਪੰਜਾਬ।
ਜੀ।
ਅੱਜ ਦੇਖੋ ਜੀ, ਅਸੀਂ ਪਹੁੰਚੇ ਹਾਂ ਦੂਸਰੀ ਵਾਰ ਚੌਕੇ ਦੀ ਧਰਤੀ ਤੇ, ਜਿਹੜਾ ਕਿ ਬਠਿੰਡੇ ਜ਼ਿਲ੍ਹੇ ਦੇ ਵਿੱਚ ਪੈਂਦਾ ਹੈ।
ਜੀ।
ਇੱਥੇ ਜਿਹੜਾ ਸਕੂਲ ਚੱਲ ਰਿਹਾ ਜੀ, ਆਦਰਸ਼ ਸਕੂਲ, ਉਹਦੇ ਵਿੱਚ ਜਿਹੜੇ ਮੈਨੇਜਮੈਂਟ ਦੇ ਭ੍ਰਿਸ਼ਟਾਚਾਰ ਨੂੰ ਲੈ ਕੇ ਅਧਿਆਪਕ ਸਾਥੀਆਂ ਨੇ ਆਵਾਜ਼ ਉਠਾਈ ਸੀ, ਜਿਹਦੇ ਵਿੱਚੋਂ ਸਾਡੇ ਚਾਰ ਅਧਿਆਪਕ ਸਾਥੀ ਆ ਮੈਨੇਜਮੈਂਟ ਨੇ ਸਕੂਲਾਂ ਚੋਂ ਬਾਹਰ ਕਰਤੇ ਆ।
ਜੀ। ਜੀ। ਜੀ।
ਔਰ ਜਿਹੜੀਆਂ ਇਸ ਸਟਾਫ ਵੱਲੋਂ ਸਮੇਂ ਦੇ ਸਮੇਂ ਜਥੇਬੰਦੀ ਨੂੰ ਔਰ ਦਫ਼ਤਰਾਂ ਦੇ ਵਿੱਚ ਜਿਹੜੀਆਂ ਸ਼ਿਕਾਇਤਾਂ ਉਹ ਦਿੱਤੀਆਂ ਗਈਆਂ, ਸਾਰਾ ਸਿਸਟਮ ਕਲੀਅਰ ਹੋਣ ਤੇ, ਜਿਉਂਦੇ ਜਾਗਦੇ ਗਵਾਹ ਹੋਣ ਤੇ ਸਰਕਾਰਾਂ ਵੱਲੋਂ, ਦਫ਼ਤਰਾਂ ਵੱਲੋਂ ਕੋਈ ਜਿਹੜਾ ਐਕਸ਼ਨ ਆ ਉਹ ਮੈਨੇਜਮੈਂਟ ਦੇ ਖਿਲਾਫ ਨਹੀਂ ਲਿਆ ਜਾ ਰਿਹਾ।
ਜੀ। ਜੀ। ਜੀ।
ਪਿਛਲੇ 20-21 ਦਿਨ ਤੋਂ ਇਹ ਜਿਹੜਾ ਧਰਨਾ ਚੱਲ ਰਿਹਾ ਹੈ।
ਜੀ।
ਮੈਂ ਪੁੱਛਣਾ ਚਾਹੁੰਦਾ ਸਰਕਾਰ ਨੂੰ ਕਿ ਸਕੂਲੀ ਅਦਾਰਿਆਂ ਦੇ ਵਿੱਚ ਇੰਨੇ ਇੰਨੇ ਧਰਨੇ ਲੰਬੇ ਚੱਲਦੇ ਹੁੰਦੇ ਆ।
ਜੀ।
ਜਦੋਂ ਸਾਡਾ ਮਾਣਯੋਗ ਕੋਰਟ ਵੀ ਇੱਕੋ ਚੀਜ਼ ਕਹਿੰਦਾ, ਸਾਡਾ ਲਾਅ ਵੀ ਇੱਕੋ ਚੀਜ਼ ਕਹਿੰਦਾ ਕਿ ਜਿਹਦੇ ਖਿਲਾਫ ਜਿਉਂਦੇ ਜਾਗਦੇ ਤੇ ਲਿਖਤੀ ਦੇ ਵਿੱਚ ਪ੍ਰੂਫ ਆ, ਉਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ।
ਜੀ।
ਮੈਂ ਇੱਥੇ ਪ੍ਰਸ਼ਾਸਨ ਨੂੰ ਪੁੱਛਣਾ ਚਾਹੁੰਦਾ ਕਿ ਜਦੋਂ ਅਸੀਂ ਤੁਹਾਨੂੰ ਜਿਉਂਦੇ ਜਾਗਦੇ ਗਵਾਹ ਵੀ ਦੇ ਰਹੇ ਹਾਂ ਔਰ ਲਿਖਤੀ 'ਚ ਵੀ ਤੁਹਾਨੂੰ ਲੈਟਰਾਂ ਵੀ ਦੇ ਰਹੇ ਹਾਂ, ਤਾਂ ਕੀ ਇਹੋ ਜਿਹਾ ਰਿਸ਼ਤਾ ਇਸ ਮੈਨੇਜਮੈਂਟ ਦੇ ਨਾਲ ਜਿਹੜਾ ਅਸੀਂ ਪੰਜਾਬ ਦੇ ਚੌਕੇ ਸਕੂਲ ਦੇ ਇਲਾਕੇ ਦੇ ਹਜ਼ਾਰਾਂ ਬੱਚਿਆਂ ਦੇ ਭਵਿੱਖ ਦੇ ਨਾਲ ਖਿਲਵਾੜ ਕਰ ਰਹੇ ਹਾਂ?
ਜੀ। ਭੈਣ ਜੀ, ਜਿਹੜਾ ਮਤਲਬ ਇਹਦਾ ਤੁਸੀਂ ਮੁੱਖ ਦੋਸ਼ੀ ਮੰਨਦੇ ਹੋ, ਉਹ ਤੁਸੀਂ ਕਿਹਨਾਂ ਨੂੰ ਮੰਨ ਰਹੇ ਹੋ?
ਸਤਿ ਸ਼੍ਰੀ ਅਕਾਲ ਜੀ, ਮੈਂ ਸੁਖਦੀਪ ਕੌਰ ਸਰਾਂ, ਆਦਰਸ਼ ਨਾਨ ਟੀਚਿੰਗ ਮੁਲਾਜ਼ਮ ਯੂਨੀਅਨ ਦੇ ਸਕੱਤਰ ਜਨਰਲ।
ਜੀ। ਜੀ।
ਅੱਜ ਅਸੀਂ ਚੌਂਕੇ ਦੇ ਸਕੂਲ, ਜਿਹੜਾ ਆਦਰਸ਼ ਸਕੂਲ ਦੇ ਵਿੱਚ ਪਹੁੰਚੇ ਹਾਂ ਤੇ ਸਾਡਾ ਮੇਨ ਮਕਸਦ ਜਿਹੜਾ ਇੱਥੇ ਪਹੁੰਚਣ ਦਾ ਇਹ ਹੈ ਕਿ ਜਿਹੜੇ ਸਾਡੇ ਅਧਿਆਪਕ ਸਾਥੀ ਮੈਨੇਜਮੈਂਟ ਨੇ ਬਾਹਰ ਕੱਢੇ ਨੇ ਤੇ ਉਹਨਾਂ ਨੂੰ ਹਾਲੇ ਤੱਕ ਉਹਨਾਂ ਨੇ ਜੁਆਇਨ ਨਹੀਂ ਕਰਾਇਆ।
ਜੀ। ਜੀ।
ਦੇਖੋ, ਜਦ ਕਿ ਤਹਿਸੀਲਦਾਰ ਮੈਡਮ ਦਾ ਬਿਆਨ ਸੀਗਾ ਕਿ ਅਸੀਂ ਕਮੇਟੀ ਵੀ ਬਣਾਈ ਗਈ ਕਿ ਜਲਦ ਹੀ ਇਹਨਾਂ ਨੂੰ ਅਸੀਂ ਜੁਆਇਨ ਕਰਾਵਾਂਗੇ ਤੇ ਇਹਨਾਂ ਦਾ ਜਿਹੜਾ ਗ੍ਰੇਡ ਪੇ ਬਣਦਾ ਜਿਹੜਾ ਇਹਨਾਂ ਨੂੰ ਦਵਾਇਆ ਜਾਏਗਾ।
ਜੀ।
ਪਰ ਹਾਲੇ ਤੱਕ ਦੇਖੋ, ਪ੍ਰਸ਼ਾਸਨ ਦੇ ਕੰਨ ਤੇ ਜੂੰ ਤੱਕ ਨਹੀਂ ਸਰਕੀ।
ਜੀ।
ਕੋਈ ਵੀ ਇਹਨਾਂ ਦੀ ਵਾਸਾ ਲੈਣ ਲਈ ਇੱਥੇ ਕੋਈ ਪ੍ਰਸ਼ਾਸਨ ਅਧਿਕਾਰੀ ਨਹੀਂ ਪਹੁੰਚਿਆ।
ਜੀ।
ਜਿੱਥੇ ਕਿ ਇਹਨਾਂ ਦਾ ਮੂਲ ਇਹਨਾਂ ਦਾ ਹੱਕ ਬਣਦਾ ਸੀਗਾ ਕਿ ਜਿਹੜੇ ਇੰਨੇ ਦਿਨਾਂ ਤੋਂ ਟੀਚਰ ਰੋਲ ਰਹੇ ਨੇ।
ਜੀ।
ਦੇਖੋ, ਵਿਦਿਆਰਥੀ ਸਕੂਲ ਦੇ ਵਿੱਚ ਰੋਲ ਰਹੇ ਨੇ, ਟੀਚਰ ਬਾਹਰ ਰੋਲ ਰਹੇ ਨੇ। ਦੇਖੋ, ਫਾਈਨਲ ਐਗਜ਼ਾਮ।
ਜੀ।
ਵੇਖੋ, ਮੈਂ ਕਹਿੰਦੀ ਹਾਂ ਵੀ ਕਿਸੇ ਦਾ ਕੋਈ ਧਿਆਨ ਨਹੀਂ ਹੈ ਵੀ ਬੱਚਿਆਂ ਦੇ ਐਗਜ਼ਾਮ ਸਿਰ ਤੇ ਆ ਗਏ ਤੇ ਕੋਈ ਮਤਲਬ ਕਿ ਧਿਆਨ ਨਹੀਂ ਦਿੱਤਾ ਜਾ ਰਿਹਾ। ਤੇ ਸਾਡੀ ਮੋੜ ਪੁਰਜ਼ੋਰ ਮੰਗ ਇਹੀ ਹੈ ਵੀ ਭਾਈ ਇਹਨਾਂ ਦਾ ਜਿਹੜਾ ਬਣਦਾ ਹੱਕ ਇਹਨਾਂ ਨੂੰ ਦਿੱਤਾ ਜਾਵੇ। ਜੇਕਰ ਪ੍ਰਸ਼ਾਸਨ ਇਹਨਾਂ ਦੀ ਕੋਈ ਸੁਣਵਾਈ ਫਿਰ ਵੀ ਨਹੀਂ ਕਰਦਾ, ਅਸੀਂ ਯੂਨੀਅਨ ਦੇ ਸਾਥੀ ਸਾਰੇ ਨਾਲ ਰਲ ਕੇ ਡੀਸੀ ਸਾਹਿਬ ਨੂੰ ਜਲਦ ਹੀ ਹਫ਼ਤੇ ਦੇ ਅੰਦਰ ਅੰਦਰ ਘੇਰਾਂਗੇ ਤੇ ਇਹ ਮੁੱਦਾ ਅਸੀਂ ਹਾਈਲਾਈਟ ਇੱਥੋਂ ਤੱਕ ਵੀ ਕਰਾਂਗੇ ਕਿ ਸਰਕਾਰ ਨੂੰ ਵੀ ਇਸ ਵਿੱਚ ਇਨਵੋਲਵ ਕਰਾਂਗੇ।
ਜੀ।
ਦੇਖੋ ਵੀ ਉਹਨਾਂ ਦੇ ਧਿਆਨ ਦੇ ਵਿੱਚ ਮੀਟਿੰਗਾਂ ਕਰਨ ਦੇ ਬਾਵਜੂਦ ਵੀ ਧਿਆਨ ਦੇ ਵਿੱਚ ਹਾਲੇ ਤੱਕ ਮੈਨੇਜਮੈਂਟ ਨੂੰ ਇਹਨਾਂ ਨੇ ਬਾਹਰ ਨਹੀਂ ਕੀਤਾ।
ਜੀ, ਜੀ।
ਇੱਥੋਂ ਤੱਕ ਕਿ ਇਹਨਾਂ ਦਾ ਬਣਦਾ ਸੀਗੇ ਕਿ ਜਿਹੜੇ ਵੀ ਭ੍ਰਿਸ਼ਟਾਚਾਰ ਲੋਕ ਨੇ ਉਹਨਾਂ ਨੂੰ ਬਾਹਰ ਕੱਢਣ, ਜਿੱਥੇ ਕਿ ਆਪ ਦੀ ਸਰਕਾਰ ਇਹ ਦਾਅਵੇ ਕਰਦੀ ਹੈ ਕਿ ਅਸੀਂ ਸਿੱਖਿਆ ਦੇ ਵਿੱਚ ਸੁਧਾਰ ਲਿਆਂਦਾ।
ਜੀ।
ਲਾਹਨਤ ਇਹੋ ਜਿਹੀ ਸਰਕਾਰ ਤੇ ਕਿ ਆਪ ਸਰਕਾਰ ਜਿਹੜੀ ਦਾਅਵੇ ਕਰਦੀ ਹੈ ਤੇ ਆਪ ਸਰਕਾਰ ਦੇ ਦਾਇਰੇ ਦੇ ਅੰਦਰ ਹੀ ਵਿਦਿਆਰਥੀ ਇੰਨੇ ਨਾਲ ਦੇਖੋ 900, 1900 ਤੇ 2000 ਦੇ ਕਰੀਬ ਵਿਦਿਆਰਥੀ ਰੁਲ ਰਿਹਾ ਹੋਵੇ।
ਜੀ।
ਸ਼ਰਮਨਾਕ ਗੱਲ ਹੈ ਤੇ ਪ੍ਰਸ਼ਾਸਨ ਨੂੰ ਜਲਦ ਇਹਨਾਂ ਦੀ ਸੁਣਵਾਈ ਨਾ ਕੀਤੀ ਤਾਂ ਅਸੀਂ ਇਸ ਧਰਨੇ ਨੂੰ ਹੋਰ ਵੀ ਤਿੱਖਾ ਤੇ ਸੰਘਰਸ਼ ਨੂੰ ਹੋਰ ਉੱਪਰ ਸਿਖਰਾਂ ਤੱਕ ਲੈ ਕੇ ਜਾਵਾਂਗੇ। ਧੰਨਵਾਦ।
ਸਰ, ਜਿਹੜੀ ਪੰਜਾਬ ਸਰਕਾਰ ਵਾਅਦੇ ਕਰਦੀ ਸੀ ਸਿੱਖਿਆ ਨੀਤੀ ਨੂੰ ਸੁਧਾਰਨ ਦੇ, ਹਨਾ, ਵੀ ਮਤਲਬ ਮੈਂ ਕੋਈ ਪ੍ਰੋਟੈਸਟ ਨਹੀਂ ਹੋਣ ਦੇਵਾਂਗੀ, ਮੈਂ ਕਿਸੇ ਧਰਨਾ ਨਹੀਂ ਲੱਗਣ ਦੇਵਾਂਗੀ, ਪਰ ਅੱਜ ਉਹ ਸਰਕਾਰ ਨੂੰ ਤੁਸੀਂ ਕਿਵੇਂ ਵੇਖਦੇ ਹੋ ਜੀ?
ਦੇਖੋ ਜੀ, ਸਰਕਾਰ ਦਾ ਜਿੱਥੋਂ ਤੱਕ ਤੁਸੀਂ ਸਵਾਲ ਕੀਤਾ ਪੱਤਰਕਾਰ ਸਾਹਿਬ, ਆ ਦਿੱਲੀ ਦੀਆਂ ਤਾਜ਼ਾ ਖਬਰਾਂ ਚੱਲ ਹੀ ਰਹੀਆਂ।
ਜੀ। ਜੀ, ਜੀ।
ਮੈਂ ਇੱਥੇ ਮਾਨ ਸਾਹਿਬ ਨੂੰ ਕਹਿਣਾ ਚਾਹੁੰਦਾ ਵੀ ਪੰਜਾਬ ਦੇ ਲੋਕ, ਉਹ ਇੱਕ ਸ਼ਕਤੀ ਆ, ਜਿਹੜੇ ਕਿ ਸਿਰ ਤੇ ਤਾਜ ਰੱਖਣਾ ਵੀ ਜਾਣਦੇ ਆ ਤੇ ਸਿਰ ਤੋਂ ਲਾਹੁਣਾ ਵੀ ਜਾਣਦੇ ਆ।
ਜੀ। ਜੀ। ਜੀ।
ਦੇਖੋ, ਅਸੀਂ ਇਹ ਸਰਕਾਰ ਬਣਾਉਣ ਵਾਲੇ ਆ, ਕਿਉਂਕਿ ਉਦੋਂ ਬਦਲਾਅ ਦੇ ਨਾਂ ਤੇ ਅਸੀਂ ਖੁਦ ਭੱਜ ਭੱਜ ਕੇ ਕੰਮ ਕੀਤਾ।
ਜੀ। ਜੀ।
ਔਰ ਅੱਜ ਜੇ ਸਕੂਲਾਂ ਦੇ ਵਿੱਚ ਤੁਸੀਂ ਇਹ ਦਾਅਵੇ ਕਰਦੇ ਸੀ ਵੀ ਧਰਨੇ ਨਹੀਂ ਲੱਗਣੇ, ਤਾਂ ਘੱਟੋ ਘੱਟ ਇੰਨਾ ਤਾਂ ਦੇਖੋ ਨਾ ਵੀ ਧਰਨੇ ਲੱਗੇ ਕਿੱਥੇ ਕਿੱਥੇ ਆ।
ਜੀ। ਜੀ।
ਅੱਜ ਪੰਜਾਬ ਦਾ ਕਿਸਾਨ, ਮਜ਼ਦੂਰ, ਅਧਿਆਪਕ, ਦਿਹਾੜੀਦਾਰ, ਹਰ ਵਰਗ ਆ ਜਿਹੜਾ ਉਹ ਸੰਘਰਸ਼ਾਂ ਦੀਆਂ ਰਾਹਾਂ ਤੇ ਆ।
ਜੀ। ਜੀ।
ਮੰਨ ਲਓ ਅਸੀਂ ਇੱਕ ਨੂੰ ਮਾੜਾ ਕਹਿ ਸਕਦੇ ਆ, ਦੋ ਨੂੰ ਮਾੜਾ, ਪਰ ਅੱਜ ਸਾਰਾ ਪੰਜਾਬ ਸੰਘਰਸ਼ਾਂ ਦੇ ਰਾਹ ਤੇ ਆ।
ਜੀ, ਜੀ।
ਦਿੱਲੀ ਦੇ ਵਿੱਚ ਜਿਹੜਾ ਖਮਿਆਜਾ ਭੁਗਤਿਆ ਝੂਠੇ ਵਾਅਦਿਆਂ ਦਾ, ਕੂੜ ਨੀਤੀਆਂ ਦਾ, ਉਹ ਆਪ ਸਰਕਾਰ ਨੇ।
ਜੀ। ਜੀ। ਜੀ।
ਹੁਣ ਪੰਜਾਬ ਦੀ ਵਾਰੀ ਆ।
ਜੀ।
ਦੇਖੋ, ਪੰਜਾਬ ਦੇ ਲੋਕਾਂ ਨੇ ਜਦੋਂ ਵੀ ਕਿਸੇ ਨੇ ਪੰਜਾਬ ਦੇ ਲੋਕਾਂ ਦੇ ਨਾਲ 420 ਕੀਤੀ ਆ, ਜਾਂ ਪੰਜਾਬ ਦੇ ਲੋਕਾਂ ਲਈ ਕਿਸੇ ਨੇ ਇਮਾਨਦਾਰੀ ਨਾਲ ਕੰਮ ਕੀਤਾ, ਤਾਂ ਪੰਜਾਬ ਦੇ ਲੋਕਾਂ ਨੇ ਉਹਦਾ ਮੁੱਲ ਪਾਇਆ ਹੈ।
ਜੀ। ਜੀ। ਜੀ।
ਅੱਜ ਆਦਰਸ਼ ਸਕੂਲ ਚੌਕੇ ਦੇ ਵਿੱਚ ਇਹ ਮਸਲਾ ਪਹੁੰਚੇ ਨੂੰ ਕਿੰਨੇ ਦਿਨ ਹੋ ਗਏ ਆ?
ਜੀ।
ਮੈਂ ਪੁੱਛਣਾ ਚਾਹੁੰਦਾ ਵੀ ਜੇ ਇੱਕ ਇੱਕ ਮਹੀਨਾ ਇਦਾਂ ਸਕੂਲਾਂ ਦੇ ਵਿੱਚ ਧਰਨੇ ਚੱਲਣਗੇ, ਤਾਂ ਉਹਦਾ ਜਿਹੜਾ ਬੱਚਿਆਂ ਦਾ ਭਵਿੱਖ ਉਹ ਕਿੱਧਰ ਜਾਊਗਾ?
ਜੀ।
ਜਿਹੜੇ ਬੱਚੇ ਆ ਸਕੂਲ ਦੇ ਵਿੱਚ ਕੰਟੀਨਿਊ ਆ ਰਹੇ ਆ, ਉਹ ਕੀ ਸਿੱਖ ਰਹੇ ਆ?
ਜੀ,
ਕਿ ਸਾਡੇ ਉੱਤੇ ਜਿਹੜੀ ਮੈਨੇਜਮੈਂਟ ਬੈਠੀ ਉਹ ਭ੍ਰਿਸ਼ਟਾਚਾਰ ਆ? ਕੀ ਸਾਡੇ ਅਧਿਆਪਕਾਂ ਤੋਂ ਉਹ ਕੈਸ਼ਬੈਕ ਲੈ ਰਹੀ ਆ? ਇਹ ਸਾਰਾ ਪੰਜਾਬ, ਮਾਨ ਸਾਹਿਬ, ਇਹ ਆਦਰਸ਼ ਸਕੂਲ ਚੌਕੇ ਨਹੀਂ ਨੰਗਾ ਹੋ ਰਿਹਾ, ਇਹ ਸਾਡੇ ਪੰਜਾਬ ਦਾ ਸਿਸਟਮ, ਸਾਡੇ ਪੰਜਾਬ ਦੀਆਂ ਸਰਕਾਰਾਂ ਨੰਗੀਆਂ ਹੋ ਰਹੀਆਂ। ਇਸ ਕਰਕੇ ਇੱਥੋਂ ਦੇ ਜਿਹੜੇ ਆਲਾ ਅਧਿਕਾਰੀ ਆ, ਮੈਂ ਡੀਸੀ ਸਾਹਿਬ ਨੂੰ ਵੀ ਬੇਨਤੀ ਵੀ ਕਰਦਾ ਵੀ ਇਹ ਜਿਹੜੇ ਸਕੂਲ ਆ, ਜਦੋਂ ਮੈਨੇਜਮੈਂਟ ਦੇ ਖਿਲਾਫ ਸਾਰੇ ਆਪਣੇ ਕੋਲੇ ਸਬੂਤ ਪਏ ਆ, ਤਾਂ ਕਾਹਦੇ ਲਈ ਇਹਨਾਂ ਨੂੰ ਇਹ ਸਕੂਲ ਦੇ ਰੱਖਿਆ?
ਜੀ।
ਔਰ ਮੈਂ ਮੀਡੀਆ ਦੇ ਜ਼ਰੀਏ ਇੱਕ ਹੋਰ ਇੱਥੇ ਚੈਲੰਜ ਕਰਕੇ ਜਾਨਾ ਕਿ ਜਿਹੜੇ ਹੋਰ ਵੀ ਸਕੂਲ ਇਹ ਮੈਨੇਜਮੈਂਟ ਚਲਾ ਰਹੀ ਆ, ਜਿਹਦੇ ਵਿੱਚ ਭੋਪਾਲ ਸਕੂਲ ਆ ਮੇਨ, ਤਾਂ ਅਸੀਂ ਭੋਪਾਲ ਸਕੂਲ ਦੀਆਂ ਲੈਟਰਾਂ ਵੀ ਅੱਜ ਇੱਥੋਂ ਵਾਲੇ ਸਟਾਫ ਨੂੰ, ਡੀਸੀ ਸਾਹਿਬ ਨੂੰ ਪ੍ਰਵਾਨ ਕਰਨ ਵਾਸਤੇ ਦੇ ਕੇ ਜਾਵਾਂਗੇ।
ਜੀ। ਜੀ। ਜੀ।
ਇੱਥੇ ਇਕੱਲਾ ਭ੍ਰਿਸ਼ਟਾਚਾਰ ਨਹੀਂ ਹੋ ਰਿਹਾ। ਮਾਨ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦੇ ਆ, ਹਰਜੋਤ ਸਿੰਘ ਬੈਂਸ ਨੂੰ ਬੇਨਤੀ ਕਰਨਾ ਚਾਹੁੰਦੇ ਆ, ਡੀਜੀਐਸਈ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦੇ ਆ ਕਿ ਦੇਖੋ, ਜੇ ਤੁਸੀਂ ਗਰੀਬ ਲੋਕਾਂ ਦਾ ਭਲਾ ਨਹੀਂ ਕਰ ਸਕਦੇ, ਤਾਂ ਘੱਟੋ ਘੱਟ ਜਿਹੜੇ ਉਹਨਾਂ ਨੂੰ ਚਲਾਉਣ ਵਾਲੇ, ਸਕੂਲਾਂ ਨੂੰ ਚਲਾਉਣ ਵਾਲੇ ਆਗੂ ਆ, ਉਹ ਤਾਂ ਸਾਨੂੰ ਸਾਫ਼ ਸੁਥਰੇ ਦੇ ਦਿਓ। ਇਹਨਾਂ ਬੱਚਿਆਂ ਦਾ ਜਦੋਂ ਸ਼ਰਾਪ ਲੱਗਣਾ ਹੈ ਤਾਂ ਉਹ ਪ੍ਰਮਾਤਮਾ ਦੇ ਜਿਹੜਾ ਹੈਗਾ ਫਿਰ ਲਾਠੀ ਦੀ ਆਵਾਜ਼ ਨਹੀਂ ਆਉਣੀਗੀ। ਇਸ ਕਰਕੇ ਇਹਨਾਂ ਅਧਿਆਪਕਾਂ ਨੂੰ ਇਹਨਾਂ ਦੇ ਹੱਕ ਦੇ ਕੇ ਇਹ ਡਿਫਾਲਟਰ ਮੈਨੇਜਮੈਂਟ ਆ, ਇੱਥੋਂ ਇਹਨੂੰ ਚੱਲਦੀ ਕੀਤਾ ਜਾਵੇ।
ਜੀ,
ਔਰ ਆਉਣ ਵਾਲੇ ਸਮਿਆਂ ਦੇ ਵਿੱਚ ਪੂਰੀ ਜਥੇਬੰਦੀ ਇਹਨਾਂ ਦੇ ਨਾਲ ਖੜੀ ਆ। ਇਸ ਤੋਂ ਬਾਅਦ ਅਸੀਂ ਚਾਹੇ ਸਾਨੂੰ ਚੰਡੀਗੜ੍ਹ ਜਾ ਕੇ ਦਫ਼ਤਰ ਘੇਰਨੇ ਪੈਣ, ਚਾਹੇ ਸਾਨੂੰ ਕੋਈ ਹੋਰ ਅਧਿਕਾਰੀ ਘੇਰਨੇ ਪੈਣ, ਚਾਹੇ ਸਾਨੂੰ ਮੰਤਰੀ ਘੇਰਨੇ ਪੈਣ, ਹੁਣ ਜਿਹੜੇ ਇਹ ਸੰਘਰਸ਼ ਨੂੰ ਅਸੀਂ ਹੋਰ ਤਿੱਖਾ ਕਰਾਂਗੇ।